ਸਭ ਤੋਂ ਪਹਿਲਾਂ ਮੈਂ ਬਹੁਤ ਧੰਨਵਾਦੀ ਹਾਂ ਸਾਰਿਆਂ ਦਾ, ਸਾਹਿਬ ਜੀ ਮਨਚੰਦਾ ਜੀ ਦਾ ਤੇ ਸਾਰੇ ਪ੍ਰਧਾਨ ਸਾਹਿਬ ਕੇਸਰ ਸਿੰਘ ਜੀ ਦਾ, ਟਾਇਰ ਮਾਰਕੀਟ, ਪੱਟਾ ਮਾਰਕੀਟ ਦਾ। ਇਹ ਇੱਕ ਪਿਆਰ ਹੈ, ਪਰ ਨਾਲ ਦੀ ਨਾਲ ਇੱਕ ਸਿਕਿਉਰਿਟੀ ਜਿਹੜੀ ਹੈਗੀ ਹੈ, ਬਹੁਤ ਵੱਡੀ ਗੱਲ ਹੈ। ਜਿਹੜਾ ਇੱਕ ਸਾਡਾ ਆਰਡਰ ਹੋਇਆ, ਫੈਸਲਾ ਹੋਇਆ, ਮੌਤ ਦੀ ਸਜ਼ਾ ਮਿਲੀ ਹੈਗੀ ਹੈ, ਇੱਕ ਮੈਸੇਜ ਹੈ, ਇੱਕ ਸੁਨੇਹਾ ਦਿੱਤਾ ਗਿਆ ਸੁਸਾਇਟੀ ਨੂੰ ਕਿ ਜਿਹੜਾ ਕ੍ਰਾਈਮ ਹੈਗਾ, ਉਹਦਾ ਅੰਤ ਜਿਹੜਾ ਇਦਾਂ ਦਾ ਹੀ ਹੁੰਦਾ ਵਾ। ਵਿਸ਼ਵਾਸ ਹੈ ਲੋਕਾਂ ਦਾ ਇੱਕ ਦੂਜੇ ਤੇ ਜਿਹੜਾ ਪੈਦਾ ਹੋਇਆ ਵਾ, ਵਿਸ਼ਵਾਸ ਜੁਡੀਸ਼ਰੀ ਤੇ ਪੈਦਾ ਹੋਇਆ, ਨਾਲ ਜਿਹੜਾ ਵਿਸ਼ਵਾਸ ਹੈ ਪੁਲਿਸ ਪ੍ਰਸ਼ਾਸਨ ਤੇ ਪੈਦਾ ਹੋਇਆ ਵਾ, ਔਰ ਲੋਕਾਂ ਦਾ ਇੱਕ ਬਹੁਤ ਵੱਡਾ ਜਿਹੜਾ ਵਿਸ਼ਵਾਸ ਇੱਕ ਦੂਜੇ ਤੇ ਜਿਹੜਾ ਪੈਦਾ ਹੋਇਆ ਵਾ, ਇਹ ਬਹੁਤ ਜ਼ਰੂਰੀ ਸੀ। ਸਾਡੇ ਵਿੱਚ ਪਿੱਛੇ ਕੋਈ ਟਾਈਮ ਇਦਾਂ ਲੰਘੇ ਆ ਜਿਹਦੇ ਕਿ ਜਿਹੜਾ ਇੱਕ ਦੂਜੇ ਤੇ ਵਿਸ਼ਵਾਸ ਕਰਨਾ ਹੀ ਬੰਦ ਕਰਤਾ ਸੀਗਾ। ਇਹ ਕੇਸ ਦੇ ਵਿੱਚ ਬੜੀ ਇਮੋਸ਼ਨਲ ਜਰਨੀ ਰਹੀ ਹੈ ਸਾਡੀ। ਬਹੁਤ ਕੁਝ ਵੱਧ ਘੱਟ ਵੀ ਸੁਣਨ ਨੂੰ ਮਿਲਿਆ, ਦੇਖਣ ਨੂੰ ਮਿਲਿਆ, ਪਰ ਅਖੀਰ ਦੇ ਵਿੱਚ ਜਿਹੜਾ ਕਾਨੂੰਨ ਹੈਗਾ, ਜਿਹੜੀ ਸਾਡੀ ਗਵਾਹੀ ਸੀਗੀ, ਉਹ 26 ਗਵਾਹ ਭੁਗਤੇ ਇਹਦੇ ਵਿੱਚ, ਔਰ 26 ਦੇ 26 ਗਵਾਹ ਜਿਹੜੇ ਵਿੱਚ ਪੁਲਿਸ ਵਾਲੇ ਗਵਾਹ ਸੀਗੇ, ਅਫੀਸ਼ੀਅਲ ਵਿਟਨੈਸ ਸੀਗੇ, ਹੋਰ ਵੀ। ਜੱਜ ਸਾਹਿਬ ਜਿਹੜਾ ਇੱਕ ਆਰਡਰ ਹੈ, ਚੌਥਾ ਆਰਡਰ ਹੈਗਾ ਵਾ ਇੰਡੀਆ ਦੇ ਵਿੱਚ, ਜਿਹੜੀ ਕਿ ਡੈਥ ਪੈਨਲਟੀ ਇੱਕ ਲੇਡੀ ਨੂੰ ਮਿਲੀ ਹੈ ਤੇ ਜਨਾਨੀ ਨੂੰ ਮਿਲੀ ਹੈ, ਕਿਸੇ ਔਰਤ ਨੂੰ ਮਿਲੀ। ਇਹਦਾ ਸੁਨੇਹਾ ਇਹੀ ਹੈ ਕਿ ਕੋਈ ਵੀ, ਚਾਹੇ ਔਰਤ ਹੈ ਚਾਹੇ ਬੰਦਾ ਹੈ, ਉਹ ਕਾਨੂੰਨ ਤੋਂ ਉੱਤੇ ਨਹੀਂ ਹੈਗਾ। ਸੋ ਮੇਰੀ ਤਾਂ ਇੱਕ ਸਾਰਿਆਂ ਨੂੰ ਅਪੀਲ ਹੈ, ਜਿੱਥੇ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹੈਗਾ, ਉੱਥੇ ਨਾਲ ਅਪੀਲ ਕਰਦਾ ਕਿ ਅਸੀਂ ਜਿਹੜੀ ਹੈ ਕ੍ਰਾਈਮ ਦੀ ਜਿਹੜੀ ਦੁਨੀਆ ਹੈਗੀ ਹੈ, ਉਹ ਥੋੜਾ ਦੂਰ ਰਹੀਏ ਤੇ ਪਿਆਰ ਜਿਹੜੀ ਇੱਕ ਦੂਜੇ ਨਾਲ ਵਿਸ਼ਵਾਸ ਤੇ ਜਿਹੜਾ ਪਿਆਰ ਹੈ ਉਹ ਬਣਾ ਕੇ ਰੱਖੀਏ।
ਮਾਰਕੀਟ ਟਾਇਰ ਐਸੋਸੀਏਸ਼ਨ ਤੇ ਪੱਟਾ ਮਾਰਕੀਟ ਐਸੋਸੀਏਸ਼ਨ ਵੱਲੋਂ, ਪ੍ਰਧਾਨ ਸਰਦਾਰ ਕੇਸਰ ਸਿੰਘ ਜੀ ਵੱਲੋਂ ਅਸੀਂ ਅੱਜ ਸਰਦਾਰ ਪਰਉਪਕਾਰ ਸਿੰਘ ਜੀ ਘੁੰਮਣ ਜੀ ਨੂੰ ਜੀ ਆਇਆਂ ਆਖਦੇ ਹਾਂ, ਜਿਨ੍ਹਾਂ ਨੇ ਇੱਕ ਉਹੋ ਜਿਹੀ ਗੱਲ ਕਰ ਵਿਖਾਈ, ਉਹੋ ਜਿਹਾ ਕੇਸ ਨੂੰ ਉਹੋ ਜਿਹੀ ਮੋੜ ਦੇ ਉੱਤੇ ਲੈ ਕੇ ਆਏ, ਜਿਹਦੇ ਜਾ ਕੇ ਸੱਚਾਈ ਦੀ ਬੜੀ ਵੱਡੀ ਜਿੱਤ ਹੋਈ ਹੈ। ਮੈਂ ਇਸ ਕਰਕੇ ਸਰਦਾਰ ਪਰਉਪਕਾਰ ਸਿੰਘ ਜੀ ਘੁੰਮਣ ਉਹਨਾਂ ਦਾ ਅਤੇ ਇਹਨਾਂ ਦੀ ਜਿਹੜੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹਨਾਂ ਨੂੰ ਇੱਥੇ ਆਇਆਂ ਨੂੰ ਜੀ ਆਇਆਂ ਆਖਦਾ। ਵਾਹਿਗੁਰੂ ਜੀ ਕਾ ਖਾਲਸਾ।